ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਸੁਖਮੰਦਰ ਬਰਾੜ ਤੇ ਤੁਸੀਂ ਦੇਖ ਰਹੇ ਹੋ Charcha Punjab। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਇਸ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਅਸੀਂ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਜੀ, ਪਟਨਾ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ ਤੇ ਉਹਨਾਂ ਦਰਸ਼ਨ ਦੀਦਾਰਿਆਂ ਦੀ ਇੱਕ ਝਲਕ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਥੇ ਹੀ 1666 ਨੂੰ ਮਾਤਾ ਗੁਜਰੀ ਜੀ ਦੇ ਕੁੱਖੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਗ੍ਰਹਿ ਵਿਖੇ ਗੁਰੂ ਗੋਬਿੰਦ ਰਾਏ ਜੀ ਨੇ ਜਨਮ ਲਿਆ। ਇਸ ਸਥਾਨ ਦੀ ਜਿਹੜੀ ਇਮਾਰਤ ਹੈ, ਉਹ 1957 ਨੂੰ ਤਾਮੀਰ ਕੀਤੀ ਗਈ ਤੇ ਇਸ ਦੇ ਵਿੱਚ ਜਿਹੜੇ ਦੋ ਨਿਸ਼ਾਨ ਸਾਹਿਬ ਨੇ, ਜਿਨ੍ਹਾਂ ਵਿੱਚੋਂ ਇੱਕ ਦੀ 120 ਫੁੱਟ ਉਚਾਈ ਹੈ ਤੇ ਇੱਕ ਦੀ 130 ਫੁੱਟ ਉਚਾਈ ਹੈ। ਦਰਸ਼ਕੋ, ਇਹ ਹੈ ਪਟਨਾ ਸਾਹਿਬ ਦੇ ਪ੍ਰਮੁੱਖ ਗੁਰਦੁਆਰਾ ਤਖ਼ਤ ਸ੍ਰੀ ਹਰਿਮੰਦਰ ਜੀ ਦੀ ਮੁੱਖ ਇਮਾਰਤ, ਜਿਹੜੀ ਕਿ ਬਾਂਕੀਪੁਰ ਸਟੇਸ਼ਨ ਤੋਂ ਤਾਂ 10 ਕਿਲੋਮੀਟਰ ਦੀ ਦੂਰੀ ਤੇ ਹੈ, ਪਰੰਤੂ ਗੁਰਦੁਆਰਿਆਂ ਦੇ ਦਰਸ਼ਨ ਕਰਨ ਆਏ ਪ੍ਰੇਮੀਆਂ ਨੂੰ ਚਾਹੀਦਾ ਹੈ ਕਿ ਉਹ ਪਟਨਾ ਸਾਹਿਬ ਦੇ ਰੇਲਵੇ ਸਟੇਸ਼ਨ ਤੇ ਹੀ ਉਤਰਨ, ਜਿੱਥੋਂ ਇਹ ਗੁਰਦੁਆਰਾ ਸਾਹਿਬ 1 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਆਓ ਹੁਣ ਆਪਾਂ ਦਰਸ਼ਨ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੀ ਅੰਦਰਲੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਪ੍ਰਕਾਸ਼ ਹਨ ਅਤੇ ਆਪਣੇ ਸਾਰੇ ਗਾਤਰੇ ਦਾ ਸ਼ਸਤਰ ਛੱਡ ਕੇ ਜਾ ਰਿਹਾ ਹਾਂ। ਜੋ ਸ਼ਰਧਾ ਭਾਵਨਾ ਦੇ ਨਾਲ ਸਾਡੇ ਸ਼ਸਤਰਾਂ ਦੇ ਦਰਸ਼ਨ ਕਰੇਗਾ, ਉਹਨਾਂ ਨੂੰ ਸਾਡੇ ਦਰਸ਼ਨਾਂ ਦੇ ਪ੍ਰਤੱਖ ਫਲ ਪ੍ਰਾਪਤ ਹੋਵੇਗਾ। ਆਖੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਫੇਰ ਆਖੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਹਨ ਬਾਲ ਅਵਸਥਾ ਦੇ ਸ਼ਸਤਰ, ਆਓ ਆਪਾਂ ਦਰਸ਼ਨ ਕਰੀਏ। ਬੋਲੇ ਸੋ ਨਿਹਾਲ। ਇਹ ਹੈ ਸੈਫ, ਸਤਿਗੁਰੂ ਜੀ ਗਾਤਰੇ ਧਾਰਨ ਕਰਿਆ ਕਰਦੇ ਸਨ। ਇਹ ਹੈ ਦੋ ਚੱਕਰ ਦੁਮਾਲੇ ਉਤੇ, ਦਸਤਾਰ ਉਤੇ ਸਜਾਇਆ ਕਰਦੇ ਸਨ।
ਇਹ ਹੈ ਚੱਕਰੀ ਦੁਮਾਲੇ ਦੇ ਹੇਠਾਂ ਕੇਸਾਂ ਦੇ ਜੂੜੇ ਵਿੱਚ ਸਜਾਇਆ ਕਰਦੇ ਸਨ। ਇਹ ਹੈ ਖੰਡਾ ਦੁਮਾਲੇ ਉਤੇ ਦਸਤਾਰ ਉਤੇ ਸਾਹਮਣੇ ਸਜਾਇਆ ਕਰਦੇ ਸਨ। ਇਹ ਹੈ ਚੰਦਨ ਦਾ ਕੰਘਾ, ਇਹਦੇ ਨਾਲ।
ਗੁਰਦੁਆਰਾ ਮੈਨੀ ਸੰਗਤ ਬਾਲ ਲੀਲਾ। ਇਹ ਗੁਰਦੁਆਰਾ ਤਖਤ ਸਾਹਿਬ ਦੇ ਕੋਲਾਬਾਰ ਹੀ ਗਲੀ ਵਿੱਚ ਹੈ। ਇੱਥੇ ਬਾਲਾ ਪ੍ਰੀਤਮ ਫਤਿਹ ਚੰਦ ਦੀ ਰਾਣੀ ਨੂੰ ਕੌਤਕ ਦਿਖਾ ਕੇ ਨਿਹਾਲ ਕਰਿਆ ਕਰਦੇ ਸਨ। ਇੱਥੋਂ ਉਦੋਂ ਤੋਂ ਹੀ ਘੁੰਗਣੀਆਂ ਦਾ ਪ੍ਰਸ਼ਾਦ ਵਰਤਦਾ ਹੈ। ਭਾਵੇਂ ਗੁਰਦੁਆਰਾ ਹੁਣ ਨਵਾਂ ਬਣ ਗਿਆ ਹੈ, ਪਰ ਅੰਦਰਲਾ ਹਿੱਸਾ ਉਸੇ ਤਰ੍ਹਾਂ ਹੀ ਰਾਜੇ ਦੇ ਮਹਿਲਾਂ ਵਾਲਾ ਪਿਆ ਹੈ। ਰੁਕ ਜੀ, ਫੜ ਲਈ ਇਹਨੂੰ।
ਬਹੁਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰਥ। ਦੁਖ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਮ ਸ਼ਰਨਾਈ ਆਇਆ। ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਮ ਸ਼ਰਨਾਈ ਆਇਆ। ਉਦਰ ਗਇਓ ਮੇਰੇ ਮਨ ਕਾ ਸੰਸਾ, ਉਦਰ ਗਇਓ ਮੇਰੇ ਮਨ ਕਾ ਸੰਸਾ। ਉਦਰ ਗਇਓ ਮੇਰੇ ਮਨ ਕਾ ਸੰਸਾ। ਸਭ ਤੇ ਦਰਸ਼ਨ ਪਾਇਆ, ਸਭ ਤੇ ਦਰਸ਼ਨ ਪਾਇਆ। ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਧ ਸ਼ਰਨਾਈ ਆਇਆ। ਅਤਿ ਮੋਲਕ ਮੇਰੀ ਬਿਰਥਾ ਜਾਣੀ। ਅਤਿ ਮੋਲਕ ਮੇਰੀ ਬਿਰਥਾ ਜਾਣੀ। ਆਪਣਾ
ਦਰਸ਼ਕੋ, ਇਹ ਹੈ ਗੁਰਦੁਆਰਾ ਕੰਗਣ ਘਾਟ। ਇਹ ਉਹ ਥਾਂ ਹੈ ਜਿੱਥੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਨੇ ਸੋਨੇ ਦਾ ਬਣਿਆ ਹੋਇਆ, ਜਿਸ ਵਿੱਚ ਹੀਰੇ ਜੜੇ ਹੋਏ ਸਨ, ਕੰਗਣ ਗੰਗਾ ਦੇ ਵਿੱਚ ਸੁੱਟ ਦਿੱਤਾ। ਇਹ ਕੰਗਣ ਅਸਾਮ ਦੇ ਰਾਜੇ ਨੇ ਗੁਰੂ ਸਾਹਿਬ ਨੂੰ ਭੇਟ ਕੀਤਾ ਸੀ। ਜਦੋਂ ਮਾਤਾ ਜੀ ਨੇ ਪੁੱਛਿਆ ਤਾਂ ਉਹਨਾਂ ਨੇ ਦੂਜਾ ਕੰਗਣ ਉਸ ਥਾਂ ਤੇ ਸੁੱਟਦੇ ਹੋਏ ਬੋਲੇ ਕਿ ਉਸ ਥਾਂ ਤੇ ਸੁੱਟਿਆ ਸੀ। ਇਹ ਜਿਹੜਾ ਗੁਰਦੁਆਰਾ ਹੈ, ਇਹ ਜਨਮ ਸਥਾਨ ਗੁਰਦੁਆਰੇ ਦੇ ਬਿਲਕੁਲ ਨਜ਼ਦੀਕ ਹੈ। ਆਓ ਆਪਾਂ ਇਸ ਦੇ ਦਰਸ਼ਨ ਕਰਦੇ ਹਾਂ।
ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਤੁਧ ਭਾਵੈ ਤਾਂ ਨਾਮ।
ਇੱਕ ਓੰਕਾਰ।
ਦਰਸ਼ਕੋ, ਇਹ ਹੈ ਗੁਰਦੁਆਰਾ ਗੁਰੂ ਕਾ ਬਾਗ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਆਪਣੇ ਘਰ ਬਾਲ ਗੋਬਿੰਦ ਰਾਏ ਦੇ ਜਨਮ ਦੀ ਖਬਰ ਸੁਣੀ ਤਾਂ ਉਹ ਅਸਾਮ ਤੋਂ ਪਟਨੇ ਆ ਪੁੱਜੇ। ਆਪ ਨੇ ਸੁੱਕੇ ਹੋਏ ਬਾਗ ਵਿੱਚ ਆ ਕੇ ਡੇਰਾ ਲਾਇਆ। ਗੁਰੂ ਜੀ ਦੇ ਚਰਨ ਪੈਣ ਕਾਰਨ ਇਹ ਬਾਗ ਇੱਕਦਮ ਹਰਿਆ ਭਰਿਆ ਹੋ ਗਿਆ। ਜਦੋਂ ਲੋਕਾਂ ਨੇ ਦੇਖਿਆ ਤਾਂ ਉਹ ਨਵਾਬ ਕੋਲ, ਜੋ ਬਾਗ ਦਾ ਮਾਲਕ ਸੀ, ਉਸ ਕੋਲ ਚਲੇ ਗਏ। ਨਵਾਬ ਸੁਣ ਕੇ ਬੜਾ ਪ੍ਰਸੰਨ ਹੋਇਆ। ਇਸ ਬਾਗ ਵਿੱਚ ਇੱਕ ਸਾਧੂ ਮਹਾਤਮਾ ਰਹਿੰਦਾ ਸੀ ਜੋ ਕਾਫੀ ਸਮੇਂ ਤੋਂ ਤਪੱਸਿਆ ਕਰ ਰਿਹਾ ਸੀ, ਪਰ ਉਹ ਕੌਤਕ ਨੂੰ ਦੇਖ ਕੇ ਗੁਰੂ ਸਾਹਿਬ ਪ੍ਰਤੀ ਸ਼ਰਧਾ ਨਾ ਲਿਆਇਆ, ਸਗੋਂ ਆਖਣ ਲੱਗਾ ਕਿ ਇਹ ਕੋਈ ਜਾਦੂਗਰ ਹੋਵੇਗਾ ਜਿਸ ਨੇ ਬਾਗ ਹਰਿਆ ਭਰਿਆ ਕਰ ਦਿੱਤਾ। ਅੰਤਰਯਾਮੀ ਸਤਿਗੁਰਾਂ ਨੇ ਉਸ ਦਾ ਅਭਿਮਾਨ ਤੋੜਨ ਲਈ ਇੱਕ ਕੌਤਕ ਰਚਿਆ। ਮਹਾਰਾਜ ਆਪ ਚੱਲ ਕੇ ਕੋਲ ਗਏ ਤੇ ਆਖਣ ਲੱਗੇ, ਮਹਾਤਮਾ ਜੀ, ਆਪ ਤਾਂ ਬੜੀ ਤਪੱਸਿਆ ਕਰ ਚੁੱਕੇ ਹੋ, ਪਰ ਅਜੇ ਤੱਕ ਅਭਿਮਾਨ ਦੇ ਕਾਰਨ ਮਨ ਦੀ ਮੈਲ ਨਹੀਂ ਗਈ। ਫਿਰ ਸਤਿਗੁਰਾਂ ਨੇ ਇੱਕ ਸਿੱਖ ਨੂੰ ਹੁਕਮ ਦਿੱਤਾ ਕਿ ਇਸ ਖੂਹ ਵਿੱਚੋਂ ਚੀਜ਼ਾਂ ਕੱਢ ਕੇ ਲਿਆਓ। ਹੁਕਮ ਮੰਨ ਕੇ ਸਿੱਖ ਨੇ ਖੂਹ ਵਿੱਚੋਂ ਇੱਕ ਲੋਟਾ ਤੇ ਇੱਕ ਬੈਰਾਗਣ ਕੱਢ ਕੇ ਲੈ ਆਂਦੀਆਂ। ਦੋਵੇਂ ਚੀਜ਼ਾਂ ਸਤਿਗੁਰਾਂ ਨੇ ਸਾਧੂ ਅੱਗੇ ਰੱਖਦਿਆਂ ਆਖਿਆ ਕਿ ਮਹਾਤਮਾ ਜੀ, ਇਹ ਤੁਹਾਡੀਆਂ ਦੋਵੇਂ ਚੀਜ਼ਾਂ ਦਰਿਆ ਤੇ ਇਸ਼ਨਾਨ ਕਰਦੇ ਸਮੇਂ ਰੁੜ੍ਹ ਗਈਆਂ ਸਨ, ਸੋ ਲੈ ਲਵੋ। ਇਹ ਕੌਤਕ ਦੇਖ ਕੇ ਤੇ ਆਪਣੀਆਂ ਚੀਜ਼ਾਂ ਪਛਾਣ ਕੇ ਸਾਧੂ ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ। ਮਹਾਰਾਜ ਨੇ ਉਸ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਭਵ ਸਾਗਰ ਤੋਂ ਪਾਰ ਕਰ ਦਿੱਤਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਵਾਹ ਵਾਹ।
ਦਰਸ਼ਕੋ, ਇਹ ਗੁਰਦੁਆਰਾ ਹੈ ਗਊ ਘਾਟ। ਇਹ ਗੁਰਦੁਆਰਾ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਤੋਂ ਵੀ ਪਹਿਲਾਂ ਦਾ ਗੁਰਦੁਆਰਾ ਹੈ। ਇਸ ਸਥਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਹ ਸਥਾਨ ਪਿੰਡ ਬਿਸ਼ੰਬਰਪੁਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਤੇ ਇੱਥੇ ਜੈਤਾ ਮੱਲ ਨਾਂ ਦਾ ਇੱਕ ਮਹਾਤਮਾ ਹੁੰਦਾ ਸੀ, ਜਿਸ ਦੇ ਕੋਲ ਇੱਕ ਵਾਰ ਗੁਰੂ ਨਾਨਕ ਦੇਵ ਜੀ ਆਏ ਸਨ। ਭਗਤ ਜੈਤਾ ਮੱਲ ਜੀ ਦੀ ਉਮਰ ਦੱਸਦੇ ਆ ਕਿ ਉਸ ਵਕਤ 350 ਸਾਲ ਦੀ ਸੀ। ਇਤਿਹਾਸਕਾਰ ਦੱਸਦੇ ਨੇ ਕਿ ਭਗਤ ਜੈਤਾ ਮੱਲ ਜੀ ਨੇ ਗੁਰੂ ਜੀ ਕੋਲ ਅਰਦਾਸ ਕੀਤੀ ਕਿ ਗੁਰੂ ਜੀ, ਹੁਣ ਮੇਰੀ ਮੁਕਤੀ ਕਰ ਦਿਓ, ਕਿਉਂਕਿ ਇਸ ਅਵਸਥਾ ਵਿੱਚ ਗੰਗਾ ਤੇ ਜਾ ਕੇ ਇਸ਼ਨਾਨ ਆਦਿ ਕਰਨਾ ਮੁਸ਼ਕਲ ਹੋਵੇ। ਗੁਰੂ ਨਾਨਕ ਦੇਵ ਜੀ ਬੋਲੇ, ਭਗਤ ਜੀ, ਅਜੇ ਤੁਹਾਡੀ ਮੁਕਤੀ ਦਾ ਸਮਾਂ ਨਹੀਂ ਆਇਆ, ਹਾਲੇ ਤੁਸੀਂ ਸੰਸਾਰ ਦੇ ਦੁੱਖ ਭੋਗਣੇ ਹਨ। ਆਪ ਜੀ ਦੀ ਮੁਕਤੀ ਅਸੀਂ ਦੁਬਾਰਾ ਗੁਰੂ ਤੇਗ ਬਹਾਦਰ ਦੇ ਰੂਪ ਵਿੱਚ ਆਣ ਕੇ ਕਰਾਂਗੇ, ਤਦ ਤੁਸੀਂ ਬੇਫਿਕਰ ਹੋ ਕੇ ਭਜਨ ਬੰਦਗੀ ਕਰੋ। ਅਸੀਂ ਗੰਗਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹ ਤੁਹਾਨੂੰ ਇੱਥੇ ਆਣ ਕੇ ਇਸ਼ਨਾਨ ਕਰਵਾ ਦਿਆ ਕਰੇਗੀ। ਤਦ ਤੱਕ ਤੁਸੀਂ ਇੱਥੇ ਆ ਕੇ ਕੁੰਡ ਬਣਾ ਲਓ, ਜਿੱਥੇ ਤੁਸੀਂ ਹਰ ਰੋਜ਼ ਇਸ਼ਨਾਨ ਕਰਿਆ ਕਰੋਗੇ। ਗੰਗਾ ਜੀ ਗਊ ਦੇ ਰੂਪ ਵਿੱਚ ਆ ਕੇ ਆਪਣੇ ਮੁਖ ਤੋਂ ਗੰਗਾ ਜੀ ਦਾ ਜਲ ਆਪ ਜੀ ਦੇ ਉੱਪਰ ਪਾਵੇਗੀ। ਗੁਰਦੁਆਰਾ ਗਊ ਘਾਟ ਦੇ ਅੰਦਰ ਗੁਰਦੁਆਰਾ ਥੰਮ ਸਾਹਿਬ ਵੀ ਸੁਸ਼ੋਭਿਤ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜੈਤਾ ਮੱਲ ਦਾ ਸੰਸਕਾਰ ਕਰਕੇ ਉਸ ਦੇ ਪੁਰਾਣੇ ਘਰ ਨੂੰ ਨਵੇਂ ਸਿਰੋਂ ਬਣਾਉਣ ਦਾ ਕੰਮ ਸ਼ੁਰੂ ਕਰਵਾ ਦਿੱਤਾ। ਅਜੇ ਮਕਾਨ ਬਣ ਹੀ ਰਿਹਾ ਸੀ ਕਿ ਰਾਜਾ ਬਿਸ਼ਨ ਸਿੰਘ ਨੂੰ ਅਸਾਮ ਦੇਸ਼ ਜਾਣ ਦਾ ਹੁਕਮ ਬਾਦਸ਼ਾਹ ਔਰੰਗਜ਼ੇਬ ਨੇ ਦੇ ਦਿੱਤਾ। ਅਸਾਮ ਵਿੱਚ ਜਾਦੂ ਆਦਿ ਬਹੁਤ ਹਨ, ਇਸ ਲਈ ਰਾਜਾ ਬਿਸ਼ਨ ਸਿੰਘ ਨੇ ਗੁਰੂ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਤੁਸੀਂ ਮੇਰੇ ਨਾਲ ਅਸਾਮ ਦੇਸ਼ ਚੱਲੋ। ਗੁਰੂ ਜੀ ਨੇ ਗੁਰੂ ਜੀ ਨੇ ਕਾਰੀਗਰਾਂ ਨੂੰ ਕਿਹਾ ਕਿ ਮਕਾਨ ਜਲਦੀ ਤੋਂ ਜਲਦੀ ਬਣਾਓ, ਅਸੀਂ ਬਾਹਰ ਜਾਣਾ ਹੈ। ਕਾਰੀਗਰ ਬੋਲੇ, ਗੁਰੂ ਜੀ, ਜੋ ਲੱਕੜੀ ਛੱਤ ਥੱਲੇ ਥੰਮ੍ਹ ਦੇਣ ਲਈ ਆਈ ਹੋਈ ਹੈ ਉਹ ਛੋਟੀ ਹੈ, ਸਾਨੂੰ ਵੱਡੀ ਲੱਕੜੀ ਬਣਵਾ ਦਿਓ, ਅਸੀਂ ਕੰਮ ਜਲਦੀ ਪੂਰਾ ਕਰ ਲਵਾਂਗੇ। ਗੁਰੂ ਜੀ ਨੇ ਦੂਸਰੇ ਦਿਨ ਜਦ ਕਾਰੀਗਰਾਂ ਨੂੰ ਕਿਹਾ ਕਿ ਲੱਕੜੀ ਦੇ ਥੰਮ੍ਹ ਛੋਟੇ ਨਹੀਂ, ਵੱਡੇ ਹਨ, ਤਾਂ ਕਾਰੀਗਰਾਂ ਨੇ ਲੱਕੜੀ ਦੇ ਥੰਮ੍ਹਾਂ ਨੂੰ ਚੁੱਕ ਕੇ ਵੇਖਣ ਲੱਗੇ। ਜਦੋਂ ਲਗਾ ਕੇ ਦਿਖਾਉਣ ਲੱਗੇ ਤਾਂ ਥੰਮ੍ਹ ਵੱਡੇ ਹੋ ਗਏ, ਜਦੋਂ ਬਾਹਰ ਰੱਖੇ ਤਾਂ ਛੋਟੇ ਹੋ ਗਏ। ਕਾਰੀਗਰ ਹੈਰਾਨ ਹੋ ਗਏ ਇਹ ਚਮਤਕਾਰ ਦੇਖ ਕੇ। ਗੁਰੂ ਜੀ ਕਾਰੀਗਰਾਂ ਨੂੰ ਕਹਿਣ ਲੱਗੇ, ਇਹਨਾਂ ਥੰਮ੍ਹਾਂ ਵਿੱਚ ਸ਼ਕਤੀ ਦਾ ਸੰਚਾਰ ਹੋ ਗਿਆ ਹੈ। ਹੁਣ ਤੁਸੀਂ ਇਸ ਮਕਾਨ ਨੂੰ ਇੱਥੇ ਹੀ ਛੱਡ ਦਿਓ, ਸਮਾਂ ਆਉਣ ਤੇ ਸੰਗਤਾਂ ਇਸ ਨੂੰ ਪੂਰਾ ਕਰ ਦੇਣਗੀਆਂ। ਇਹਨਾਂ ਥੰਮ੍ਹਾਂ ਦੀ ਪੂਜਾ ਹੋਵੇਗੀ ਤੇ ਜਸ ਮਾਨ ਹੋਵੇਗਾ। ਗੁਰਦੁਆਰਾ ਹਾਂਡੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਜੋਂ ਹੈ। ਜਦੋਂ ਬਾਲਾ ਪ੍ਰੀਤਮ ਜੀ 1728 ਬਿਕਰਮੀ ਫੱਗਣ ਚੜ੍ਹੇ ਪਟਨਾ ਸਾਹਿਬ ਤੋਂ ਮਾਤਾ ਗੁਜਰੀ ਤੇ ਹੋਰ ਪਰਿਵਾਰ ਸਮੇਤ ਅਨੰਦਪੁਰ ਲਈ ਤੁਰੇ ਤਾਂ ਪਟਨਾ ਨਗਰ ਦੇ ਵਾਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਵਿਦਾ ਕਰਨ ਲਈ ਉਹਨਾਂ ਦੇ ਨਾਲ ਤੁਰ ਪਏ। ਆਪ ਜੀ ਦੀ ਉਮਰ ਉਸ ਵੇਲੇ 5 ਸਾਲ 2 ਮਹੀਨੇ ਦੀ ਸੀ। ਤੁਰਦੀ ਤੁਰਦੀ ਸੰਗਤ 12 ਮੀਲ ਦਾ ਪੈਂਡਾ ਮਾਰ ਕੇ ਦਾਨਾਪੁਰ ਤੱਕ ਪਹੁੰਚ ਗਈ। ਇਸ ਸਥਾਨ ਤੇ ਆ ਕੇ ਡੇਰਾ ਲਗਾ ਲਿਆ। ਉਸ ਵੇਲੇ ਰਾਤ ਪੈ ਚੁੱਕੀ ਸੀ। ਦਾਨਪੁਰ ਦੀਆਂ ਸੰਗਤਾਂ ਨੇ ਸਤਿਗੁਰਾਂ ਦਾ ਆਉਣਾ ਸੁਣ ਕੇ ਬੜੀ ਆਓ ਭਗਤ ਕੀਤੀ ਤੇ ਡਾਢੇ ਪਿਆਰ ਨਾਲ ਸੇਵਾ ਕੀਤੀ। ਇੱਕ ਬਿਰਧ ਮਾਤਾ, ਜਿਸ ਦਾ ਨਾਮ ਜਸਨੀ ਸੀ, ਬੜੀ ਸ਼ਰਧਾ ਨਾਲ ਖਿਚੜੀ ਬਣਾ ਕੇ ਲੈ ਆਈ। ਉਸਨੇ ਖਿਚੜੀ ਦੀ ਹਾਂਡੀ ਗੁਰੂ ਅੱਗੇ ਰੱਖੀ ਤੇ ਭੋਗ ਲਾਉਣ ਦੀ ਬੇਨਤੀ ਕੀਤੀ। ਸਤਿਗੁਰੂ ਜੀ ਉਸ ਦੀ ਸ਼ਰਧਾ ਭਗਤੀ ਦੇਖ ਕੇ ਡਾਢੇ ਪ੍ਰਸੰਨ ਹੋਏ। ਸਤਿਗੁਰਾਂ ਜੀ ਨੇ ਖਿਚੜੀ ਖਾ ਕੇ ਮਾਈ ਦੀ ਸ਼ਰਧਾ ਪੂਰਨ ਕੀਤੀ ਤੇ ਸੰਗਤ ਨੂੰ ਵੀ ਛਕਾਈ। ਜਸਨੀ ਮਾਈ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਨੂੰ ਆਪ ਦੇ ਦਰਸ਼ਨ ਸਦਾ ਹੋਣੇ ਚਾਹੀਦੇ ਹਨ। ਤਦ ਸਤਿਗੁਰਾਂ ਨੇ ਆਖਿਆ, ਮਾਤਾ ਜੀ, ਇਸ ਖਿਚੜੀ ਵਾਲੀ ਹਾਂਡੀ ਵਿੱਚ ਜਦ ਤੱਕ ਖਿਚੜੀ ਬਣ ਕੇ ਵਰਤਾਉਂਦੀ ਰਹੇਂਗੀ, ਮੇਰਾ ਧਿਆਨ ਧਰ ਕੇ ਸੰਗਤਾਂ ਨੂੰ ਖਵਾਈ ਜਾਏਂਗੀ, ਮੇਰੇ ਦਰਸ਼ਨ ਹੋਣਗੇ। ਉਸ ਦਿਨ ਤੋਂ ਇਸ ਥਾਂ ਦਾ ਨਾਂ ਹਾਂਡੀਸਰ ਪੈ ਗਿਆ। ਹੁਣ ਗੁਰਦੁਆਰਾ ਸਾਹਿਬ ਦੀ ਬਹੁਤ ਸ਼ਾਨਦਾਰ ਇਮਾਰਤ ਬਣ ਗਈ ਹੈ, ਜੋ ਫੌਜੀ ਸਿੰਘਾਂ ਦੀ ਹਿੰਮਤ ਨਾਲ ਤਿਆਰ ਹੋਈ ਹੈ। ਦਰਸ਼ਕੋ, ਤੁਹਾਨੂੰ ਸਾਡਾ ਇਹ ਉਪਰਾਲਾ ਕਿਸ ਤਰ੍ਹਾਂ ਲੱਗਿਆ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਚੰਗਾ ਲੱਗਿਆ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ, ਤਾਂ ਜੋ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਸ ਤਰ੍ਹਾਂ ਦੇ ਗੁਰੂ ਘਰਾਂ ਦੇ ਦਰਸ਼ਨ ਕਰਵਾਉਂਦੇ ਰਹੀਏ। ਅੱਜ ਲਈ ਇੰਨਾ ਹੀ, ਫਿਰ ਮਿਲਦੇ ਹਾਂ। ਤਦ ਤੱਕ ਲਈ ਆਪਣੇ ਖਾਦਮ ਸੁਖਮੰਦਰ ਬਰਾੜ ਨੂੰ ਦਿਓ ਇਜਾਜ਼ਤ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।